ਪੰਜਾਬ ਦੀ ਜਿਹੜੀ ਕਾਲ ਹੈ ਉਹ ਦੇ ਕੇ ਅੱਜ ਅ, ਜਿਹੜਾ ਸੰਗਤ ਕੈਂਚੀਆਂ ਦੇ ਉੱਤੇ ਇੱਕ ਵੱਡਾ ਇਕੱਠ ਸੀ ਜਿਹੜਾ ਉਹ ਇਕੱਠਾ ਕਰਨਾ ਸੀ, ਤਾਂ ਉੱਥੇ ਜਿਹੜਾ ਪੁਲਿਸ ਦੇ ਜਿਹੜਾ ਅ, ਜਿਹੜਾ ਪ੍ਰਸ਼ਾਸਨ ਦੇ ਪ੍ਰਬੰਧ ਆ ਉਹ ਦਿਖਾ ਦਿੰਦੇ ਆ ਕਿਸ ਸਤਿ ਸ਼੍ਰੀ ਅਕਾਲ। ਲਗਾਤਾਰ ਸੰਗਤ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਸੰਗਤ ਦੇ ਵਿੱਚ ਜਿਹੜੀ ਬਠਿੰਡਾ ਪੁਲਿਸ ਹੈ ਜਿਹੜੀ ਐਕਸ਼ਨ ਮੂਡ ਦੇ ਵਿੱਚ ਆਈ ਹੈ। ਐਕਸ਼ਨ ਮੂਡ ਕਿਸ ਤਰ੍ਹਾਂ ਦਾ ਹੈ? ਕਿਉਂਕਿ ਨੈਸ਼ਨਲ ਹਾਈਵੇ ਚੁਰੰਜਾ ਜਿਹੜੀ ਚੁਰੰਜਾ ਨੇ ਉਹਦਾ ਜਿਹੜਾ ਭਾਰਤਮਾਲਾ ਅੰਮ੍ਰਿਤਸਰ ਤੋਂ ਜਮੁਨਾ ਨਗਰ ਦਾ ਜਿਹੜਾ ਕੰਮ ਹੈ ਲਗਾਤਾਰ ਜਾਰੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਬਠਿੰਡਾ ਪੁਲਿਸ ਹੈ ਉਹ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਇਆ। ਤਾਂ ਕੱਲ ਜਿੱਥੇ ਅ, ਬਠਿੰਡਾ ਪ੍ਰਸ਼ਾਸਨ ਵੱਲੋਂ ਜਿੱਥੇ ਕ- ਜਿਹੜੀ ਅ, ਕਬ- ਜ਼ਮੀਨ ਦੇ ਜਿਹੜੇ ਕਬਜ਼ੇ ਲਿੱਤੇ ਗਏ ਸੀ, ਤਾਂ ਉਹਨੂੰ ਅੱਜ ਜਿਹੜਾ ਕਿਸਾਨਾਂ ਵੱਲੋਂ ਪੂਰੇ ਪੰਜਾਬ ਦੀ ਜਿਹੜੀ ਕਾਲ ਹੈ ਉਹ ਦੇ ਕੇ ਅੱਜ ਅ, ਜਿਹੜਾ ਸੰਗਤ ਕੈਂਚੀਆਂ ਦੇ ਉੱਤੇ ਇੱਕ ਵੱਡਾ ਇਕੱਠ ਸੀ ਜਿਹੜਾ ਉਹ ਇਕੱਠਾ ਕਰਨਾ ਸੀ, ਤਾਂ ਉੱਥੇ ਜਿਹੜਾ ਪੁਲਿਸ ਦੇ ਜਿਹੜਾ ਅ, ਜਿਹੜਾ ਪ੍ਰਸ਼ਾਸਨ ਦੇ ਪ੍ਰਬੰਧ ਆ ਉਹ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜੇ ਪ੍ਰਸ਼ਾਸਨ ਦੇ ਪ੍ਰਬੰਧ ਨੇ ਉਹ ਨਜ਼ਰ ਆਏ ਨੇ। ਤਾਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਹੈ ਉਹ ਇੱਥੇ ਤੈਨਾਤ ਕੀਤੀ ਹੋਈ ਹੈ। ਤਾਂ ਵੱਡੀ ਗਿਣਤੀ ਜਿਹੜੀ ਫੋਰਸ ਦਿਖਾ ਦਿੰਦੇ ਆ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ, ਬਠਿੰਡਾ ਦੀ ਪੁਲਿਸ ਜਿਹੜੀ ਹੈ, ਤਾਂ ਉਹ ਸਾਰੀ ਜਿਹੜੀ ਹੈ ਕੋਟ ਧੁੰਨੇ ਪਿੰਡ ਦੇ ਵਿੱਚ ਜਿਹੜੀ ਇਕੱਠੀ ਹੋਈ ਹੋਈ ਹੈ। ਤਾਂ ਅਕਸਰ ਜਿਹੜਾ ਜ਼ਮੀਨੀ ਦਾ ਜਿਹੜਾ ਵੱਡਾ ਵਿਵਾਦ ਸੀ ਉਹ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਕਹਿ ਰਿਹਾ ਕਿ ਉਹਨਾਂ ਦੇ ਖਾਤੇ ਵਿੱਚ ਪੈਸੇ ਗਏ ਨੇ, ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਅਕਸਰ ਉਹ ਕਹਿ ਰਹੇ ਨੇ ਸਾਨੂੰ ਜਿਹੜੇ ਬਣਦੇ ਮੁੱਲ ਨੇ ਉਹ ਨਹੀਂ ਮਿਲੇ ਨੇ। ਤਾਂ ਇਸ ਤਰ੍ਹਾਂ ਜਿਹੜੀ ਜਾਣਕਾਰੀ ਹੈ ਦਿੱਤੀ ਗਈ। ਤਾਂ ਹੁਣ ਕਿਸਾਨ ਨੇ ਜਿਹੜੇ ਉਹ ਇਸ ਨਾਕੇ ਵੱਲ ਵੱਧਦੇ ਨਜ਼ਰ ਆਉਣੇ ਨੇ। ਕਿਸਾਨ ਕੁਝ ਦੇਰ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ, ਉਹ ਇਸ ਨਾਕੇ ਵੱਲ ਵਧਣਗੇ। ਤਾਂ ਉਸ ਤੋਂ ਬਾਅਦ ਜਿਹੜਾ ਅ, ਟਕਰਾਵ ਦੀ ਜਿਹੜੀ ਸਥਿਤੀ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਉਹ ਜ਼ਮੀਨਾਂ ਦੇ ਵਿੱਚ ਜਿਹੜੇ ਕਬਜ਼ੇ ਨੇ ਵਾਪਸ ਲੈਣੇ ਨੇ। ਤੇ ਆਖਿਰਕਾਰ ਪੁਲਿਸ ਹੈ ਜਿਹੜੀ ਉਹ ਕਹਿ ਰਹੀ ਹੈ ਜਿਹੜੇ ਕਬਜ਼ੇ ਨੇ ਉਹ ਨੈਸ਼ਨਲ ਹਾਈਵੇ ਜਿਹੜਾ ਬਣਨਾ ਹੈ ਉਸ ਲਈ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾ ਚੁੱਕੇ ਨੇ।